ਗਊਆਂ ਦੇ ਰਖਵਾਲੇ ਕਦੋਂ ਘਰ ਆਓਗੇ? ਸਾਧ ਸੰਗਤ ਜੀ, ਜਾ ਰਹੀ ਹੈ ਕਾਰ ਹਜ਼ੂਰ ਦੀ, ਤੇ ਹਜ਼ੂਰ ਨੇ ਦੇਖਿਆ ਕੁਝ ਭੁੱਖੀਆਂ ਗਊਆਂ ਸੜਕ ਦੇ ਕਿਨਾਰੇ ਖੜੀਆਂ ਹਨ। ਮੇਰੇ ਪਾਤਸ਼ਾਹ ਨੇ ਕਾਰ ਰੋਕੀ, ਡਿੱਕੀ ਵਿੱਚ ਜਿਹੜਾ ਫਲ ਫਰੂਟ ਪਿਆ ਸੀ, ਸੇਵਾਦਾਰ ਨੂੰ ਹੁਕਮ ਕੀਤਾ, ਇਹਨਾਂ ਨੂੰ ਛਕਾਓ। ਜਦੋਂ ਛਕਾਇਆ, ਜਲ ਮੰਗਵਾਇਆ, ਜਲ ਵੀ ਛਕਾਇਆ। ਤੇ ਜਦੋਂ ਹਜ਼ੂਰ ਦੀ ਕਾਰ ਚੱਲੀ ਨਾ, ਤੇ ਇੱਕ ਗਊ ਪਿੱਛੇ ਪਿੱਛੇ ਭੱਜ ਰਹੀ ਹੈ ਤੇ ਨਾਲ ਹੰਝੂ ਵਗ ਰਹੇ ਨੇ। ਤੇ ਦੀਨ ਦਿਆਲ ਨੇ ਕਾਰ ਰੋਕ ਲਈ। ਸੇਵਾਦਾਰ ਪੁੱਛਦੇ ਹਨ, ਮਹਾਰਾਜ ਜੀ, ਇਹ ਕੀ ਕੌਤਕ ਹੈ? ਵੇਖਿਆ ਜੇ। ਦੀਨ ਦਿਆਲ ਫਰਮਾਉਂਦੇ ਹਨ, ਜਿਹੜੀਆਂ ਗਊਆਂ ਸਨ ਨਾ ਕ੍ਰਿਸ਼ਨ ਮਹਾਰਾਜ ਦੀਆਂ, ਉਸ ਅੰਸ਼ ਵਿੱਚੋਂ ਇਹ ਗਊ ਹੈ ਤੇ ਇਹਨੇ ਸਾਨੂੰ ਪਛਾਣ ਲਿਆ ਹੈ। ਵੇਖਿਆ ਜੇ, ਇਹ ਜਿਹੜੇ ਗਾਇਨ ਕਰ ਰਹੇ ਹਨ ਨਾ, ਗਊਆਂ ਦੇ ਰਖਵਾਲੇ ਕਦੋਂ ਘਰ ਆਓਗੇ, ਇਹ ਦੁਆਪਰ ਯੁੱਗ ਦੇ ਮਹਾਰਾਜ ਗਊਆਂ ਦੇ ਰਖਵਾਲੇ, ਤੇ ਉਹੀ ਦਰਸ਼ਨ ਸਾਨੂੰ ਗਰੀਬ ਨਵਾਜ਼ ਨੇ ਦਿੱਤਾ ਜੀ। ਫਿਰ ਦਰਸ਼ਨ ਹੋਏਗਾ। ਬਸ ਅਸੀਂ ਇਸੇ ਤਰ੍ਹਾਂ ਗੁਰਾਂ ਦੀ ਪ੍ਰੀਤ ਕਮਾਈਏ, ਗੁਰਾਂ ਦੀ ਰਹਿਤ ਕਮਾਈਏ ਤੇ ਬਾਣੇ ਦੇ ਰੰਗ ਵਿੱਚ ਰੰਗੇ ਰਹੀਏ ਜੀ।